Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋਸਤੋ, ਅੱਜ ਗੱਲ ਕਰਾਂਗੇ ਕ੍ਰਿਸ਼ਨ ਜੀ ਦੀ। ਦੁਨੀਆ ਭਰ ਦੇ ਹਿੰਦੂਆਂ ਕ੍ਰਿਸ਼ਨ ਭਗਤਾਂ ਵਿੱਚ ਰੱਬ ਕਹੇ ਜਾਂਦੇ ਕ੍ਰਿਸ਼ਨ ਜੀ ਬਾਰੇ। ਜਿਨ੍ਹਾਂ ਦੀ ਆਸਥਾ ਹੈ ਉਹਨਾਂ ਲਈ ਉਹ ਰੱਬ ਨੇ। ਆਰਿਆ ਸਮਾਜ ਵਾਲੇ ਉਹਨਾਂ ਨੂੰ ਇੱਕ ਮਹਾਨ ਮਹਾਨ ਮਹਾਂਪੁਰਸ਼ ਦੱਸਦੇ ਹਨ ਅਤੇ ਗੈਰ ਆਸਥਾਵਾਨ ਉਹਨਾਂ ਲਈ ਉਹਨਾਂ ਲਈ ਪਤਾ ਨਹੀਂ ਕੀ ਕੀ ਨੁਕਤਾਚੀਨੀ ਕੱਢ ਕੇ ਲੈ ਕੇ ਆਉਂਦੇ ਨੇ ਉਹ। ਦੋਸਤੋ, ਇੱਕ ਦੋ ਦਿਨਾਂ ਤੱਕ ਕ੍ਰਿਸ਼ਨ ਜਨਮਾਸ਼ਟਮੀ ਆਉਣ ਵਾਲੀ ਹੈ। ਕ੍ਰਿਸ਼ਨ ਭਗਤਾਂ ਨੂੰ ਜਨਮਾਸ਼ਟਮੀ ਦੀਆਂ ਵਧਾਈਆਂ, ਸ਼ੁਭ ਕਾਮਨਾਵਾਂ। Bhagwaan Krishna ਉਹਨਾਂ ਦਾ ਬੌਧਿਕ ਵਿਕਾਸ ਬਾਲ ਕ੍ਰਿਸ਼ਨਾ ਤੋਂ ਲੈ ਕੇ ਗ੍ਰੇਟਰ ਗਿਆਨ ਦੇਣ ਵਾਲੇ ਮਹਾਨ ਯੋਗੀ ਅਲਮਾਈਟੀ ਗੋਡ ਕ੍ਰਿਸ਼ਨ ਯੋਗੇਸ਼ਵਰ ਸ਼੍ਰੀ ਕ੍ਰਿਸ਼ਨ ਤੱਕ ਜ਼ਰੂਰ ਕਰਨ। ਦੋਸਤੋ, ਅੱਜ ਦੇ ਵਿਸ਼ੇ ਤੇ ਆਉਣ ਤੋਂ ਪਹਿਲਾਂ ਜੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ। ਦੋਸਤੋ, ਸਿੱਖੀ ਵਿੱਚ ਹਮੇਸ਼ਾ ਤੋਂ ਹੀ ਦੋ ਵਿਚਾਰਧਾਰਾਵਾਂ ਜ਼ੋਰ ਮਾਰਦੀਆਂ ਰਹੀਆਂ ਹਨ। ਕਿਸੇ ਵੇਲੇ ਸਿੱਖੀ ਵਿੱਚ ਬੁੱਢਾ ਦਲ ਅਤੇ ਤਰਨਾ ਦਲ ਇਹ ਹੁੰਦੇ ਸਨ। ਅੱਜ ਕੱਲ੍ਹ ਵੀ ਦੋ ਧਿਰਾਂ ਹਨ। ਇੱਕ ਧਿਰ ਉਹ ਹੈ ਜਿਸ ਦਾ ਮੰਨਣਾ ਹੈ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸਰਬ ਸਾਂਝੀਵਾਲਤਾ ਦੇ ਪ੍ਰਤੀਕ ਹਨ। ਪੂਰੀ ਮਨੁੱਖਤਾ ਲਈ ਉਹ ਗਿਆਨ ਗੁਰੂ ਵਾਂਗ ਹਨ। ਉਹਨਾਂ ਦਾ ਗਿਆਨ ਚਹੁ ਵਰਨਾਂ ਚਹੁ ਧਰਮਾਂ ਵਾਸਤੇ ਸਾਂਝਾ ਹੈ। ਪਰ ਦੂਜੀ ਧਿਰ ਪਰ ਦੂਜੀ ਧਿਰ ਜਿਸ ਦਾ ਮੰਨਣਾ ਹੈ ਕਿ ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ, ਸਾਡੀ ਕਿਸੇ ਨਾਲ ਕੋਈ ਵੀ ਸਾਂਝ ਨਹੀਂ ਹੈ, ਕਿਸੇ ਨਾਲ ਕੋਈ ਵੀ ਸੰਬੰਧ ਨਹੀਂ। ਸਿੱਖੀ, ਗੁਰੂ, ਗੁਰੂ ਗ੍ਰੰਥ ਸਾਹਿਬ ਇਹ ਸਿਰਫ ਸਿੱਖਾਂ ਵਾਸਤੇ ਹਨ ਅਤੇ ਸਿਰਫ ਸਾਡੇ ਅਤੇ ਸਾਡੇ ਵਾਸਤੇ ਹਨ। ਕੁਝ ਵੀ ਅਜਿਹਾ ਜੋ ਉਸ ਦੌਰ ਦੇ ਹਿੰਦੂ ਮਤ ਨਾਲ ਮਿਲਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹ ਉਸ ਨੂੰ ਰੱਦ ਕਰਦੇ ਹਨ ਅਤੇ ਆਪਣਾ ਹੀ ਮਤਲਬ ਕੱਢਦੇ ਹਨ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਗਤ ਨਾਮਦੇਵ ਜੀ ਦੇ ਸ਼ਬਦ ਦਰਜ ਹਨ। ਉਹਨਾਂ ਦਾ ਇੱਕ ਸ਼ਬਦ ਪੰਨਾ ਨੰਬਰ ਨੌ ਸੌ ਅਠਾਸੀ ਉੱਪਰ ਦਰਜ ਹੈ, ਮੇਰੇ ਬਾਪ ਮਾਧੋ ਤੂੰ ਧਨ ਕੇਸੋ। ਬਿਨਾਂ ਸ਼ੱਕ ਇਹ Bhagwaan Krishna ਜੀ ਦੀ ਉਸਤਤੀ ਵਿੱਚ ਭਗਤ ਨਾਮਦੇਵ ਜੀ ਦੁਆਰਾ ਉਚਾਰਿਆ ਹੋਇਆ ਸ਼ਬਦ ਹੈ। ਉਹਨਾਂ ਹੀ Bhagwaan Krishna ਜੀ ਹਾਂ, ਉਹਨਾਂ ਹੀ Bhagwaan Krishna ਬਾਰੇ ਅੱਜ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਹਿੰਦੂਆਂ ਵਿੱਚ ਅਵਤਾਰਵਾਦ ਦੀ ਮਾਨਤਾ ਪ੍ਰਚਲਿਤ ਹੈ। ਉਹਨਾਂ ਦਾ ਮੰਨਣਾ ਹੈ ਕਿ ਜਦੋਂ ਵੀ ਧਰਤੀ ਤੇ ਪਾਪ ਵੱਧਦਾ ਹੈ, ਪਾਪ ਧਰਮ ਉੱਪਰ ਭਾਰੀ ਪੈਂਦਾ ਹੈ, ਉਸ ਨੂੰ ਖਤਮ ਕਰਨ ਦੇ ਤੁਲ ਪੈਂਦਾ ਹੈ, ਤਾਂ ਧਰਮ ਦੀ ਰੱਖਿਆ ਕਰਨ ਹੇਤ ਪਰਮਾਤਮਾ ਆਪ ਅਵਤਾਰ ਲੈਂਦਾ ਹੈ ਇਸ ਧਰਤੀ ਉੱਪਰ ਵੱਖ-ਵੱਖ ਯੁੱਗਾਂ ਵਿੱਚ। ਪਰ ਦੋਸਤੋ, ਹਿੰਦੂ ਧਰਮ ਤਾਂ ਇੱਕ ਵਿਚਾਰਧਾਰਾ ਉੱਪਰ ਚੱਲਦਾ ਹੀ ਨਹੀਂ, ਇਸ ਵਿੱਚ ਬਹੁਤ ਸਾਰੀਆਂ ਵਿਚਾਰਧਾਰਾਵਾਂ ਹਨ।
ਕੁਝ ਇਸ ਨੂੰ ਇੱਕ ਈਸ਼ਵਰਵਾਦ ਅਤੇ ਕੁਝ ਅਨੇਕ ਈਸ਼ਵਰਵਾਦ ਕਹਿ ਕੇ ਡਿਫਾਈਨ ਕਰਦੇ ਹਨ। ਇਹਨਾਂ ਵਿੱਚੋਂ ਹੀ ਇੱਕ ਅਵਤਾਰ ਇੱਕ ਅਵਤਾਰ ਪਰਮਾਤਮਾ ਦਾ ਅਵਤਾਰ ਕ੍ਰਿਸ਼ਨ, Bhagwaan Krishna ਹਿੰਦੂਆਂ ਵਿੱਚ ਮੰਨਿਆ ਜਾਂਦਾ ਹੈ। ਹਿੰਦੂ ਮਤ ਵਿੱਚ ਭਗਵਾਨ ਰਾਮ ਅਤੇ ਭਗਵਾਨ ਕ੍ਰਿਸ਼ਨ ਜੋ ਵਿਸ਼ਨੂੰ ਦੇ ਅਵਤਾਰ ਮੰਨੇ ਜਾਂਦੇ ਹਨ, ਇਹਨਾਂ ਦੀ ਬਹੁਤ ਹੀ ਜ਼ਿਆਦਾ, ਦੋਹਾਂ ਦੀ ਬਹੁਤ ਜ਼ਿਆਦਾ ਮਾਨਤਾ ਹੈ। ਹਿੰਦੂ ਮਤ ਵਿੱਚ ਪਰਮਾਤਮਾ ਨੂੰ ਨਿਰਗੁਣ ਅਤੇ ਸਰਗੁਣ ਦੋ ਰੂਪਾਂ ਵਿੱਚ ਮੰਨਿਆ ਜਾਂਦਾ ਹੈ। ਜੋ ਪਰਮਾਤਮਾ ਨੂੰ ਨਿਰਗੁਣ ਰੂਪ ਵਿੱਚ ਮੰਨਦੇ ਹਨ, ਖਾਸ ਕਰਕੇ ਆਰਿਆ ਸਮਾਜ ਵਰਗੇ, ਇਹ ਮੂਰਤੀ ਪੂਜਾ ਨੂੰ ਪੂਰੀ ਤਰ੍ਹਾਂ ਰੱਦ ਕਰਦੇ ਹਨ। ਇਹ ਮੂਰਤੀ ਪੂਜਾ ਵਿੱਚ ਵਿਸ਼ਵਾਸ ਨਹੀਂ ਰੱਖਦੇ, ਪਰ ਕ੍ਰਿਸ਼ਨ, Bhagwaan Krishna ਉਹਨਾਂ ਨੂੰ ਮੰਨਦੇ ਹਨ, ਬਸ ਇੱਕ ਮਹਾਨ ਮਹਾਪੁਰਸ਼ ਵਜੋਂ, ਇੱਕ ਆਈਡੀਅਲ ਮੈਨ ਫੋਰ ਸੁਸਾਇਟੀ ਵਜੋਂ। ਜਦੋਂ ਕਿ ਸਰਗੁਣ ਵਾਲੇ ਵੈਸ਼ਨਵ ਉਹ ਮੰਦਰਾਂ ਵਿੱਚ ਮੂਰਤੀਆਂ ਬਣਾ ਕੇ ਇਹਨਾਂ ਦੀ ਪੂਜਾ ਕਰਦੇ ਹਨ। ਉਹ ਇਹਨਾਂ ਦੀ ਪ੍ਰੇਮਾ ਭਗਤੀ ਵਿੱਚ ਡੁੱਬੇ ਰਹਿੰਦੇ ਹਨ। ਨਾਮ ਸਿਮਰਨ, ਕ੍ਰਿਸ਼ਨ ਦੇ ਵਿਗ੍ਰਹਿ ਦੀ ਪੂਜਾ ਵਿੱਚ ਆਪਣਾ ਜੀਵਨ ਬਤੀਤ ਕਰਦੇ ਹੋਏ ਆਪਣਾ ਜੀਵਨ ਸਫਲਾ ਕਰਦੇ ਹਨ। ਪਰ ਨਿੰਦਕ, ਖਾਸ ਕਰ ਜੋ ਵਿਰੋਧੀ ਹਨ, ਜੋ ਚਾਹੁੰਦੇ ਹਨ ਕਿ ਪੂਰੀ ਦੁਨੀਆ ਨੂੰ ਇਸਲਾਮ ਜਾਂ ਕ੍ਰਿਸਚੀਅਨਿਟੀ ਵਿੱਚ ਤਬਦੀਲ ਕਰ ਲਿਆ ਜਾਵੇ, ਉਹ ਬਹੁਤ ਹੀ ਨੁਕਤਾਚੀਨੀ ਕਰਦੇ ਹਨ ਇਹਨਾਂ ਦੀ ਸਮਾਜ ਵਿੱਚ, ਤਾਂ ਜੋ ਕਿ ਸਮਾਜ ਵਿੱਚ ਇਹਨਾਂ ਦੀ ਰੱਬ ਹੋਣ ਦੀ, ਭਗਵਾਨ ਹੋਣ ਦੀ ਮਾਨਤਾ ਖਤਮ ਕੀਤੀ ਜਾਵੇ। ਇਹਨਾਂ ਦਾ ਸਭ ਤੋਂ ਵੱਡਾ ਇਲਜ਼ਾਮ ਹੁੰਦਾ ਹੈ, ਹਥਿਆਰ ਹੁੰਦਾ ਹੈ Bhagwan Krishna ਜੀ ਦਾ ਕਰੈਕਟਰ, ਕਿਉਂਕਿ ਰਾਮ, ਭਗਵਾਨ ਰਾਮ ਜੋ ਮਰਿਆਦਾ ਪੁਰਸ਼ੋਤਮ ਵਜੋਂ ਪੂਜੇ ਜਾਂਦੇ ਹਨ, ਉਹਨਾਂ ਦੀ ਭਾਰਤੀ ਸਮਾਜ ਵਿੱਚ ਜੋ ਮਾਨਤਾ ਹੈ ਉਸ ਨੂੰ ਇਹ ਰੱਦ ਕਰ ਹੀ ਨਹੀਂ ਸਕਦੇ। ਉਹਨਾਂ ਦਾ ਕਰੈਕਟਰ ਉਹ ਤਾਂ ਪੂਰੇ ਸਮਾਜ ਲਈ ਆਈਡੀਅਲ ਮੰਨਿਆ ਜਾਂਦਾ ਹੈ। ਦੋਸਤੋ, ਉਹਨਾਂ ਦੇ ਜੀਵਨ ਵਿੱਚ ਕੁਝ ਵੀ ਅਜਿਹਾ ਨਹੀਂ ਮਿਲਦਾ ਜਿਸ ਦੀ ਉਹ ਨਿੰਦਿਆ ਕਰ ਸਕਣ। ਪਰ ਕ੍ਰਿਸ਼ਨ ਕ੍ਰਿਸ਼ਨ ਇਹਨਾਂ ਨੂੰ ਸੌਫਟ ਟਾਰਗੇਟ ਵਾਂਗੂ ਲੱਗਦੇ ਹਨ। ਇਸਲਾਮੀ ਹੋਣ ਜਾਂ ਈਸਾਈ ਪ੍ਰਚਾਰਕ, ਇਹਨਾਂ ਦਾ ਹਮਲਾ ਹੁੰਦਾ ਹੈ Bhagwan Krishna ਦੇ ਕਰੈਕਟਰ ਉੱਪਰ। ਉਹ ਇਸ ਨੂੰ ਪ੍ਰਚਾਰਦੇ ਹਨ ਕਿ ਉਹਨਾਂ ਦੀਆਂ ਸੋਲਾਂ ਹਜ਼ਾਰ ਇੱਕ ਸੌ ਅੱਠ ਰਾਣੀਆਂ ਸਨ, ਜਿਸ ਰਾਹੀਂ ਉਹ Bhagwan Krishna ਦੇ ਕਰੈਕਟਰ ਦੇ ਉੱਪਰ ਚਿੱਕੜਬਾਜ਼ੀ ਸੁੱਟਣ ਦੀ ਕੋਸ਼ਿਸ਼ ਕਰਦੇ ਹਨ। ਦੋਸਤੋ, ਹੋ ਸਕਦਾ ਹੈ ਕਿ ਸਾਡੇ ਵਿੱਚੋਂ ਬਹੁਤਿਆਂ ਨੂੰ ਵੀ ਇਸ ਦਾ ਆਨਸਰ, ਇਸ ਦਾ ਜਵਾਬ ਨਾ ਪਤਾ ਹੋਵੇ। ਚਲੋ ਅੱਜ ਜਾਣਕਾਰੀ ਪ੍ਰਾਪਤ ਕਰਦੇ ਹਾਂ। ਦੋਸਤੋ, ਇਸ ਦਾ ਜਵਾਬ ਲੈਣ ਲਈ ਥੋੜ੍ਹਾ ਭਗਵਤ ਗੀਤਾ ਵੱਲ ਚੱਲਣਾ ਪੈਣਾ ਹੈ। ਭਗਵਤ ਗੀਤਾ ਨੂੰ ਗਿਆਨ ਗ੍ਰੰਥ ਮੰਨਿਆ ਜਾਂਦਾ ਹੈ। ਅਕਸਰ ਗੀਤਾ ਬਾਰੇ ਕਿਹਾ ਜਾਂਦਾ ਹੈ ਕਿ ਭਗਵਤ ਗੀਤਾ ਚਾਰ ਵੇਦਾਂ ਦਾ ਸਾਰ, ਉਹਨਾਂ ਦਾ ਨਿਚੋੜ ਹੈ। ਗੀਤਾ ਦਾ ਗਿਆਨ ਦੇਣ ਵਾਲੇ ਕੌਣ ਸਨ? Bhagwan Krishna. ਇਸ ਗਿਆਨ ਗ੍ਰੰਥ ਦਾ ਫਿਰ ਸੁਆਮੀ ਕੌਣ ਹੋਇਆ? Bhagwan Krishna. ਚਾਰ ਵੇਦਾਂ ਵਿੱਚ ਕੁੱਲ ਰਚਾਵਾਂ, ਮਤਲਬ ਕੁੱਲ ਸ਼ਲੋਕ, ਕੁੱਲ ਮੰਤਰ ਹਨ ਸੋਲਾਂ ਹਜ਼ਾਰ ਇੱਕ ਸੌ ਅੱਠ। ਹੁਣ ਡੂੰਘੀ ਗੱਲ ਸਮਝ ਆਈ। ਇੱਥੇ ਇਸ ਦੇ ਸੁਆਮੀ ਹੋਏ ਭਗਵਾਨ ਸ਼੍ਰੀ ਕ੍ਰਿਸ਼ਨ, ਮਤਲਬ ਚਾਰ ਵੇਦਾਂ ਦੇ ਗਿਆਨ ਨੂੰ ਇੱਕ ਗ੍ਰੰਥ ਸ਼੍ਰੀਮਦ ਭਗਵਦ ਗੀਤਾ ਵਿੱਚ ਦੇਣ ਵਾਲੇ Bhagwan Krishna, ਇਸ ਗਿਆਨ ਗ੍ਰੰਥ ਦੇ ਸੁਆਮੀ Bhagwan Krishna. ਬਸ ਇਸ ਦਾ ਹੀ ਭਾਵਨਾਤਮਕ ਅਰਥ ਨਾ ਸਮਝਣ ਸਕਣ ਕਰਕੇ ਉਹ ਇਸ ਨੂੰ ਸੋਲਾਂ ਹਜ਼ਾਰ ਇੱਕ ਸੌ ਅੱਠ ਪਤਨੀਆਂ ਦਾ ਨਾਂ ਦਿੰਦੇ ਹਨ। ਇਹੋ ਕੁਝ ਇਹਨਾਂ ਨੇ ਗੋਪੀਆਂ ਨਾਲ ਵੀ ਕੀਤਾ ਹੈ। ਇੱਕ ਨਵੀਂ ਹੀ ਕਹਾਣੀ ਘੜ ਦਿੱਤੀ ਗਈ ਹੈ ਉਲੱਥਾ ਕਰਨ ਵਾਲਿਆਂ ਨੇ, ਅਤੇ ਗਿਆਨ ਦੇ ਸੁਆਮੀ Bhagwan Krishna ਉਹਨਾਂ ਨੂੰ ਕੁਝ ਹੋਰ ਹੀ ਪ੍ਰਚਾਰ ਪ੍ਰਸਾਰ ਦਿੱਤਾ ਗਿਆ ਹੈ ਸਮਾਜ ਵਿੱਚ। ਪਰ ਜੇ ਥੋੜ੍ਹਾ ਧਿਆਨ ਨਾਲ ਵਿਚਾਰੀਏ ਤਾਂ ਗੱਲ ਸਮਝ ਆ ਜਾਂਦੀ ਹੈ। ਦੋਸਤੋ, ਇੱਕ ਹੋਰ ਵੀਡੀਓ ਸੁਣਦੇ ਹਾਂ ਜਿਸ ਵਿੱਚ ਆਪਾਂ ਨੂੰ ਗੱਲ ਪੂਰੀ ਤਰ੍ਹਾਂ ਸਮਝ ਆ ਜਾਵੇਗੀ।
अगर आप ये देखें, अब कभी-कभी बहुत से प्रश्न उठते हैं ना कि Bhagwan Krishna की इतने हजार गोपिकाएं थीं कि what you have to say about the more than ten thousand wives of Bhagwan Krishna. मैंने कहा no, he was not having ten thousand, he was having sixteen thousand one hundred eight. तो उन्होंने कहा yes yes whatever the figure is, but what is the answer? मैंने कहा the answer lies in the figure. सोलह हजार एक सौ आठ वेद में ऋचाओं की संख्या है और सभी गोपियों के साथ एक साथ Bhagwan Krishna जब रास करते हैं, इसका अर्थ हुआ किसी एक ऋचा को लेकर आप ध्यान लगाकर गहरे चेतना में उतरिए तो उसी आनंद की अनुभूति होगी जो किसी दूसरी ऋचा के साथ दूसरे व्यक्ति को हो रही होगी। एक ही ब्रह्म सभी में उद्भासित हो रहा होगा। और ये मैं ऐसे ही नहीं कह रहा हूं, सूरदास ने लिखा है, वेद ऋचा भई गोपिका हरिसो कियो विहार।
ਦੋਸਤੋ, ਇੰਜ ਹੀ ਭਾਵਨਾਵਾਂ ਵਿੱਚ ਵਹਿੰਦੇ ਹੋਏ ਭਾਵੁਕ ਹੋ ਕੇ ਇੱਕ ਹੋਰ ਸਾਖੀ ਉਹਨਾਂ ਬਾਰੇ ਪ੍ਰਚਲਿਤ ਹੈ ਕਿ ਕ੍ਰਿਸ਼ਨ ਮੱਖਣ ਚੋਰ ਹਨ। ਬਚਪਨ ਵਿੱਚ ਦੋਸਤੋ ਸ਼੍ਰੀ ਕ੍ਰਿਸ਼ਨ ਜੀ ਨੰਦ ਜੀ ਦੇ ਪੁੱਤਰ ਵਜੋਂ ਉਹਨਾਂ ਦੇ ਘਰ ਵਿੱਚ ਪਲੇ। ਉਹ ਗਵਾਲਿਆਂ ਦੇ ਮੁਖੀ ਸਨ, ਹਜ਼ਾਰਾਂ ਗਾਵਾਂ ਦੇ ਮਾਲਕ ਸਨ ਨੰਦ ਜੀ। ਛੋਟੇ ਛੋਟੇ ਮਥੁਰਾ ਵਰਗੇ ਉਸ ਵੇਲੇ ਦੇ ਕਸਬੇ ਹੁੰਦੇ ਸਨ। ਕਿੰਨਾ ਕੁ ਦੁੱਧ ਦਹੀਂ ਮੱਖਣ ਵੇਚ ਲੈਂਦੇ ਹੋਣੇ ਉਹ, ਬਾਕੀ ਘਰੇ ਹੀ ਹੁੰਦਾ ਹੋਵੇਗਾ ਨਾ। ਦੋਸਤੋ, ਜਿਸ ਦੇ ਘਰ ਹਜ਼ਾਰਾਂ ਦੁਧਾਰੂ ਗਾਵਾਂ ਹੋਣ, ਉਹਨਾਂ ਦੇ ਪੁੱਤਰ ਦੂਜਿਆਂ ਦੇ ਘਰ ਮੱਖਣ ਚੋਰੀ ਕਰਨ, ਗੱਲ ਸੋਚਣ ਤੇ ਹੀ ਹਾਸੋਹੀਣੀ ਲੱਗਦੀ ਹੈ। ਪਰ ਭਾਵੁਕਤਾ ਖਾਸ ਕਰ ਧਰਮ ਦੇ ਖੇਤਰ ਵਿੱਚ ਇੰਜ ਇਹ ਪ੍ਰਚਲਿਤ ਕਰ ਦਿੱਤੀ ਜਾਂਦੀ ਹੈ। ਇਹੋ ਜਿਹੇ ਕਾਰੇ ਦੋਸਤੋ ਕੌਣ ਕਰਦਾ ਹੈ? ਬੇਸ਼ੱਕ ਬਿਨਾਂ ਸ਼ੱਕ ਪੁਜਾਰੀ ਵਰਗ, ਕਿਉਂਕਿ ਉਹੀ ਇਸ ਤੋਂ ਲਾਭ ਉਠਾਉਂਦਾ ਹੈ। ਲੋਕਾਂ ਨੂੰ ਭਾਵੁਕ ਕਰਕੇ ਉਹਨਾਂ ਦੀ ਜੇਬਾਂ ਵਿੱਚੋਂ ਪੈਸੇ ਕਢਾਉਣਾ ਕਿੱਥੇ ਨਹੀਂ ਹੁੰਦਾ ਦੋਸਤੋ। ਸਾਡੇ ਵਿੱਚ ਵੀ ਤਾਂ ਇਹੋ ਜਿਹੇ ਕਈ ਕਿੱਸੇ ਬੜੇ ਜ਼ੋਰਾਂ ਸ਼ੋਰਾਂ ਨਾਲ ਸੁਣਾਏ ਜਾਂਦੇ ਹਨ, ਖਾਸ ਕਰ ਢਾਡੀਆਂ ਵੱਲੋਂ। ਜਿਵੇਂ ਉਦਾਹਰਨ ਵਜੋਂ ਆਪਾਂ ਇੱਕ ਗੱਲ ਕਰਦੇ ਹਾਂ, ਲੱਖਾਂ ਦੀ ਫੌਜ ਨੇ ਚਮਕੌਰ ਨੂੰ ਘੇਰਾ ਪਾ ਲਿਆ। ਅੱਜ ਵੀ ਦੋਸਤੋ ਚਮਕੌਰ ਜਾ ਕੇ ਵੇਖੋ, ਲੱਖਾਂ ਫੌਜੀ ਕਿੱਥੇ ਖੜਨਗੇ ਚਮਕੌਰ ਸਾਹਿਬ ਦੀ ਪਾਵਨ ਧਰਤੀ ਵਿੱਚ। ਪਰ ਗੱਲ ਵਧਾ ਚੜ੍ਹਾ ਕੇ ਕਰਨੀ ਹੁੰਦੀ ਹੈ, ਲੋਕਾਂ ਨੂੰ ਭਾਵੁਕ ਕਰਨਾ ਹੁੰਦਾ ਹੈ, ਉਹਨਾਂ ਦੀ ਜੇਬ ਵਿੱਚੋਂ ਮਾਇਆ ਇਕੱਠੀ ਕਰਨੀ ਹੁੰਦੀ ਹੈ। ਇਹ ਸਭ ਕੁਝ ਪੁਜਾਰੀ ਹੀ ਕਰਦੇ ਹਨ ਦੋਸਤੋ। ਦੋਸਤੋ, ਇੰਜ ਹੀ ਇਹ ਪੁਜਾਰੀ ਵਰਗ ਮਾਣਮੱਤੇ ਇਤਿਹਾਸ ਨੂੰ ਮਿਥਿਹਾਸ ਬਣਾਉਣ ਵੱਲ ਤੁਰਦਾ ਹੈ, ਤਾਂ ਜੋ ਕਿ ਲੋਕ ਕਹਿਣ ਕਿ ਇਹ ਤਾਂ ਇੰਪੋਸੀਬਲ ਹੈ ਜਾਂ ਝੂਠ, ਕਿਉਂਕਿ ਹਰ ਕੋਈ ਸੁਣਨ ਵਾਲਾ ਭਾਵੁਕ ਨਹੀਂ ਹੁੰਦਾ। ਕ੍ਰਿਸ਼ਨ ਜੀ ਬਾਰੇ ਵੀ ਇਹਨਾਂ ਨੇ ਇੰਜ ਹੀ ਬਹੁਤ ਕੁਝ ਪ੍ਰਚਾਰਿਤ ਕਰ ਦਿੱਤਾ ਹੈ ਸਾਡੇ ਸਮਾਜ ਵਿੱਚ, ਜਿਹੜਾ ਕੁਰੂਕਸ਼ੇਤਰ ਦੇ ਜੰਗ ਦੇ ਮੈਦਾਨ ਵਿੱਚ ਧਰਮ ਅਧਰਮ ਦੀ ਸਟੀਕ ਪਰਿਭਾਸ਼ਾ ਪੂਰੀ ਦੁਨੀਆ ਨੂੰ ਦਿੰਦਾ ਹੈ। ਦੋਸਤੋ, ਜੋ ਵੇਦਾਂ ਦੇ ਪੂਰਨ ਅਧਿਐਨ ਨਹੀਂ ਕਰ ਸਕਦੇ, ਇੰਨੇ ਵੱਡੇ ਗ੍ਰੰਥਾਂ ਨੂੰ ਸਮਝ ਨਹੀਂ ਸਕਦੇ, ਉਹਨਾਂ ਨੂੰ ਥੋੜ੍ਹੇ ਵਿੱਚ, ਬਹੁਤ ਥੋੜ੍ਹੇ ਵਿੱਚ ਗੀਤਾ ਗਿਆਨ ਦਿੱਤਾ ਹੈ। ਇਹੋ ਜਿਹੇ ਕ੍ਰਿਸ਼ਨ, Bhagwan Krishna, ਉਹਨਾਂ ਨੂੰ ਚਾਹੇ ਭਗਵਾਨ ਕਹੋ ਜਾਂ ਮਹਾਂਪੁਰਸ਼, ਪੁਜਾਰੀ ਉਹਨਾਂ ਦੀ ਕੀ ਛਵੀ ਬਣਾ ਕੇ ਪੇਸ਼ ਕਰਦਾ ਹੈ ਸਮਾਜ ਮੂਹਰੇ। ਰਾਸਲੀਲਾ ਕਰਨ ਵਾਲਾ, ਨੱਚਣ ਟੱਪਣ ਵਾਲਾ, ਗੋਪੀਆਂ ਨਾਲ ਗਵਾਲਨਾਂ ਨਾਲ ਹਾਸਾ ਮਜ਼ਾਕ ਛੇੜਖਾਨੀ ਕਰਨ ਵਾਲਾ ਕ੍ਰਿਸ਼ਨ, ਰਾਧਾ ਦਾ ਪਿਆਰਾ ਕ੍ਰਿਸ਼ਨ। ਦੋਸਤੋ, ਰਾਧਾ, ਰਾਧਾ ਕ੍ਰਿਸ਼ਨ, ਇਸ ਬਾਰੇ ਕਦੀ ਫੇਰ ਗੱਲ ਕਰਾਂਗੇ, ਅੱਜ ਥੋੜ੍ਹਾ ਸੰਕੋਚ ਕਰਦੇ ਹਾਂ।
ਦੋਸਤੋ, ਕੀ ਇਹਨਾਂ ਗੱਲਾਂ ਕਰਕੇ ਆਪਾਂ ਸ਼੍ਰੀ ਕ੍ਰਿਸ਼ਨ ਨੂੰ ਰੱਬ ਮੰਨਦੇ ਹਾਂ ਜਾਂ ਰੱਬ ਮੰਨ ਲਈਏ ਕਿਉਂਕਿ ਉਹ ਛੋਟੇ ਹੁੰਦੇ ਮੱਖਣ ਚੋਰੀ ਕਰਦੇ ਸਨ, ਗੋਪੀਆਂ ਦਾ ਲਾਡਲਾ ਸਨ, ਜਾਂ ਫਿਰ ਗੋਪੀਆਂ ਨਾਲ ਰਾਸਲੀਲਾ ਕਰਦੇ ਸਨ, ਜਾਂ ਫਿਰ ਜਾਂ ਫਿਰ ਦੋਸਤੋ ਦੁਰਾਤਮਾ ਪਾਪੀ ਅਧਰਮੀ ਕੰਸ ਨੂੰ ਮਾਰਨ ਵਾਲੇ ਕ੍ਰਿਸ਼ਨ, ਮੱਲ ਯੁੱਧ ਵਿੱਚ ਉਹਨਾਂ ਨੂੰ ਹਰਾਉਣ ਵਾਲੇ ਕ੍ਰਿਸ਼ਨ। ਸੋਚੋ ਕਿੰਨੇ ਸਰੀਰਕ ਜੁੱਸੇ ਵਜੋਂ ਤਕੜੇ ਹੋਣੇ ਭਗਵਾਨ ਸ਼੍ਰੀ ਕ੍ਰਿਸ਼ਨ। ਕੁਰੂਕਸ਼ੇਤਰ ਵਿੱਚ ਧਰਮ ਅਧਰਮ ਦੀ ਜੰਗ ਵਿੱਚ ਧਰਮ ਦੇ ਪੱਖ ਵਿੱਚ ਖੜੇ ਹੋਣ ਵਾਲੇ ਕ੍ਰਿਸ਼ਨ, ਗੀਤਾ ਦਾ ਅਦਭੁਤ ਗਿਆਨ ਦੇਣ ਵਾਲੇ ਕ੍ਰਿਸ਼ਨ। ਅਸੀਂ ਕਿਸ ਨੂੰ ਭਗਵਾਨ, ਕਿਸ ਨੂੰ ਕ੍ਰਿਸ਼ਨ ਮੰਨਣਾ ਹੈ, ਉਹ ਸਾਡੇ ਉੱਪਰ ਹੈ। ਜੇ ਜੇ ਭਾਵੁਕਤਾ ਵਸ ਬਸ ਪਹਿਲੇ ਰੂਪ ਨੂੰ ਹੀ ਮੰਨਦੇ ਹਾਂ ਤਾਂ ਜਿਵੇਂ ਬੰਗਲਾਦੇਸ਼ ਵਿੱਚ ਅੱਜ ਕੱਲ੍ਹ ਹਿੰਦੂਆਂ ਦੀ ਕੱਟ ਵੱਢ ਹੋ ਰਹੀ ਹੈ, ਉਹ ਹੁੰਦੀ ਹੀ ਰਹੇਗੀ। ਪਰ ਜੇ ਨਾਲ ਨਾਲ ਕੰਸ ਨੂੰ ਮਾਰਨ ਵਾਲੇ, ਗੀਤਾ ਦਾ ਗਿਆਨ ਦੇਣ ਵਾਲੇ, ਸੁਦਰਸ਼ਨ ਚੱਕਰ ਧਾਰਨ ਕਰਨ ਵਾਲੇ ਯੋਗੇਸ਼ਵਰ ਸ਼੍ਰੀ ਕ੍ਰਿਸ਼ਨ ਨੂੰ ਵੀ ਮੰਨਣ ਲੱਗ ਪਏ ਤਾਂ ਹੀ ਫੇਰ ਸਰਵਾਈਵ ਕਰ ਸਕਾਂਗੇ, ਨਹੀਂ ਤਾਂ ਅਫਗਾਨਿਸਤਾਨ ਪਾਕਿਸਤਾਨ ਵਾਂਗ ਬੰਗਲਾਦੇਸ਼ ਵਿੱਚੋਂ ਵੀ ਅਖੀਰ ਭੱਜਣਾ ਹੀ ਪੈਣਾ ਹੈ। ਜੇ ਗੀਤਾ ਦਾ ਗਿਆਨ ਪੜ੍ਹਨਾ ਨਹੀਂ, ਜੀਵਨ ਵਿੱਚ ਉਤਾਰਨਾ ਹੀ ਨਹੀਂ, ਤਾਂ ਕ੍ਰਿਸ਼ਨ ਨੂੰ ਮੰਨਣ ਦਾ ਫੇਰ ਕੀ ਫਾਇਦਾ? ਪੁਜਾਰੀ ਝੂਲੇ ਝੁਲਾ, ਰਾਸਲੀਲਾ ਦਿਖਾ, ਪਤਾ ਨਹੀਂ ਕਿਹੜੀਆਂ ਕਿਹੜੀਆਂ ਲੀਲਾ ਵਿੱਚ ਉਲਝਾ ਤੁਹਾਨੂੰ Bhagwaan Krishna ਤੋਂ ਬਹੁਤ ਦੂਰ ਕਰ ਦੇਵੇਗਾ। ਬਾਬਰਾ ਜਾਬਰਾ ਨੇ ਤਾਂ ਛੱਡੇ ਇਹ ਪੁਜਾਰੀ ਵੀ ਨਹੀਂ, ਪਰ ਪੁਜਾਰੀ ਨੂੰ ਫੇਰ ਵੀ ਸਮਝ ਨਹੀਂ ਆਉਂਦਾ, ਉਹ ਸਮਾਜ ਨੂੰ ਗਲਤ ਰਾਹੇ ਪਾਈ ਜਾਂਦਾ ਹੈ। ਭਗਵਤ ਗੀਤਾ ਪੜ੍ਹੋ ਦੋਸਤੋ, ਪੜ੍ਹੋ ਅਤੇ ਸਮਝੋ ਅਤੇ ਸਿੱਖੋ। ਉਹ ਕ੍ਰਿਸ਼ਨ ਦੇ ਬੋਲ ਹਨ, ਉਹਨਾਂ ਦਾ ਆਦੇਸ਼ ਹੈ, ਉਪਦੇਸ਼ ਹੈ ਆਮ ਮਨੁੱਖ ਲਈ, ਜੋ ਉਹਨਾਂ ਨੇ ਅਰਜੁਨ ਰਾਹੀਂ ਸਾਰੇ ਸਮਾਜ ਨੂੰ ਦਿੱਤਾ ਹੈ, ਸਾਨੂੰ ਦਿੱਤਾ ਹੈ। ਅੰਤ ਵਿੱਚ ਗਾਗਰ ਵਿੱਚ ਸਾਗਰ, ਸ਼ਸਤਰਧਾਰੀ ਸਮਰੱਥ ਬਣੋ। ਪ੍ਰੇਮਾ ਭਗਤੀ ਠੀਕ ਹੈ ਦੋਸਤੋ, ਪਰ ਵਕਤ ਦੀ ਲੋੜ ਉਹ ਵੀ ਸਮਝਣੀ ਚਾਹੀਦੀ ਹੈ। ਅੰਤ ਵਿੱਚ ਸਾਰਿਆਂ ਨੂੰ Krishna ਜਨਮਾਸ਼ਟਮੀ ਦੀਆਂ ਵਧਾਈਆਂ, ਸ਼ੁਭ ਕਾਮਨਾਵਾਂ। ਦੋਸਤੋ, ਜੇ Bhagwan Krishna ਮੁਰਲੀ ਵਜਾਉਂਦੇ ਸਨ ਤਾਂ ਸੁਦਰਸ਼ਨ ਚੱਕਰ ਵੀ ਧਾਰਨ ਕਰਦੇ ਸਨ, ਇਹ ਸਾਨੂੰ ਯਾਦ ਰੱਖਣਾ ਚਾਹੀਦਾ ਹੈ, ਇਹੋ ਸਮੇਂ ਦੀ ਲੋੜ ਹੈ। ਅੰਤ ਵਿੱਚ ਦੋਸਤੋ, ਹੈਪੀ ਜਨਮਾਸ਼ਟਮੀ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।